ਨਾ ਤੁਹਾਡਾ ਹੋਰ ਕਿਸ ਕਾਰਨ ਕਰਕੇ ਅੱਜ ਜਿਹੜੀ ਆ ਇਹ ਮੀਟਿੰਗ ਸੱਦੀ ਗਈ ਆ ਕਿਹੜੇ ਕਿਹੜੇ ਲੋਕ ਸ਼ਾਮਲ ਹੋਏ ਆ ਕਿਹੜੇ ਮੁੱਦਿਆਂ 'ਤੇ ਕੀਤੀ ਗਈ ਆ ਕੀ ਫੈਸਲੇ ਲਏ ਗਏ ਆ ਮੈਂ ਜੋਰਸونی ਸਟੇਟ ਪ੍ਰੈਜ਼ੀਡੈਂਟ ਮਾਈਨੋਰਟੀ ਵਿੰਗ ਆਮਦਵੀ ਪਾਰਟੀ ਔਰ ਪਾਰਟੀ ਹਾਈ ਕਮਾਂਡਰ ਲੋਨ ਸਾਨੂੰ ਇਹ ਸੰਗਠਨ ਨੂੰ ਮਜ਼ਬੂਤ ਕਰ ਲਈ ਵਿੰਗਾਂ ਨੂੰ ਮਜ਼ਬੂਤ ਕਰ ਲਈ ਸਾਰੀਆਂ ਵਿੰਗਾਂ ਨੂੰ ਆਦੇਸ਼ ਆ ਉਸੇ ਹੀ ਲਾਈਨ ਦੇ ਵਿੱਚ ਅਸੀਂ ਮਾਈਨੋਰਟੀ ਵਿੰਗ ਨੂੰ ਮਜ਼ਬੂਤ ਕਰਨੀ ਹਰ ਜ਼ਿਲ੍ਹੇ 'ਚ ਮੀਟਿੰਗਾਂ ਕਰ ਰਹੇ ਆ ਪਠਾਨਕੋਟ ਚ ਮੈਂ ਥੋੜੇ ਦਿਨ ਪਹਿਲਾਂ ਮੀਟਿੰਗ ਕਰਕੇ ਤੇ ਆ ਸ਼ਿਆਦਪੁਰ ਹੁਣ ਆ ਗੁਰਦਾਸਪੁਰ ਤੇ ਇਹਦਾ ਮਕਸਦ ਇਹ ਹੀ ਆ ਕਿ ਸਾਡੇ ਵਿੰਗ ਦੇ ਨਾਲ ਵੱਧ ਤੋਂ ਵੱਧ ਜਿਹੜੇ ਮਾਈਨੋਰਟੀਜ਼ ਨੂੰ ਜੋੜਿਆ ਜਾਵੇ ਉਹਨਾਂ ਦੇ ਜਿਹੜੇ ਗਿਲੇ ਸ਼ਿਕਵੇ ਆ ਕੁਝ ਕੰਮ ਨਹੀਂ ਹੋ ਰੇ ਜਾਂ ਕੋਈ ਵੀ ਉਹਨਾਂ ਨੂੰ ਇਦਾਂ ਦਾ ਭੇਤਭਾਵ ਹੋ ਰਿਹਾ ਉਹਨਾਂ ਦੇ ਗਿਲੇ ਸ਼ਿਕਵੇ ਦੂਰ ਕੀਤੇ ਜਾਣ ਸਰਕਾਰ ਵੱਲੋਂ ਜਿੰਨੀ ਵੀ ਉਹਨਾਂ ਦੀ ਹੈਲਪ ਹੋ ਸਕਦੀ ਉਹਨਾਂ ਦੇ ਕੰਮ ਹੋ ਸਕਦੇ ਕਰਵਾਏ ਜਾਣ ਭਾਵੇਂ ਉਹ ਸਾਡੇ ਲੋਕਲ ਜਿਹੜੇ ਜਿਲ੍ਹਾ ਪ੍ਰਧਾਨ ਨੇ ਉਹ ਉਹ ਵੀ ਹਲ ਕਰਨਗੇ ਸਾਡੇ ਜਿਹੜੇ ਮਿਨੋਰਟੀ ਦੇ ਪ੍ਰਧਾਨਾ ਉਹ ਵੀ ਇਹਦੇ ਵਿੱਚ ਹਲ ਕਰਨਗੇ ਸਾਡੀਆਂ ਟੀਮਾਂ ਹਲ ਕਰਾਂਗਾ ਹਾਂ ਗੁਰਦਾਸਪੁਰ ਡਿਸਟ੍ਰਿਕਟ ਦੇ ਵਿੱਚ 60% ਦੇ ਕਰੀਬ ਜਿਹੜੇ ਆ 크ਰਿਸਚੀਅਨ ਭਾਈਚਾਰੇ ਦੇ ਲੋਕ ਆ ਪਰ ਲੱਗਦਾ ਕਿ ਉਹਨਾਂ ਨੂੰ ਉਹ ਜਿਹੜੇ ਅਧਿਕਾਰ ਦਿੱਤੇ ਜਾਂਦੇ ਆ ਜਾਂ ਕਹਿ ਲਈਏ ਕਿ ਉਹ ਚੀਜ਼ ਤੋਂ ਵਾਂਝੇ ਆ ਜੋ ਪਿਛਲੀਆਂ ਸਰਕਾਰਾਂ ਤੋਂ ਜੋ ਨਹੀਂ ਹੋ ਸਕੇ ਜੋ ਸਭ ਤੋਂ ਵੱਧ ਉਹਨਾਂ ਨੂੰ ਮਿਲਣੇ ਚਾਹੀਦੇ ਹੀ ਕੀ ਉਹ ਗੁਰਦਾਸਪੁਰ ਵਾਸੀਆਂ ਨੂੰ ਤੁਹਾਡੀ ਸਰਕਾਰ ਦੇ ਵਿੱਚ ਮਿਲ ਸਕਦੇ ਆ ਬਿਲਕੁਲ ਸਾਡੀ ਸਰਕਾਰ ਨੇ ਇਹੀ ਪ੍ਰਲੋਕ ਕੀਤਾ ਇਸੇ ਲਈ ਅਸੀਂ ਵਾਧਵਾਦ ਮਾਈਨੋਰਟੀਜ਼ ਦੀਆਂ ਮੀਟਿੰਗਸ ਕਰ ਰਹੇ ਹਾਂ ਕਿ ਇਹਨਾਂ ਨੂੰ ਪਹਿਲਾਂ ਤਾਂ ਪਾਰਟੀ ਨਾਲ ਜੋੜਿਆ ਜਾਵੇ ਔਰ ਪਾਰਟੀ ਨਾਲ ਜੋੜ ਕੇ ਇਹਨਾਂ ਦੇ ਕੰਮ ਜਿਹੜੇ ਜੋ ਵੀ ਇਹਨਾਂ ਨੂੰ ਪਹਿਲਾਂ ਨਹੀਂ ਕੰਮ ਹੋਏ ਅਧਿਕਾਰ ਨਹੀਂ ਮਿਲੇ ਉਹ ਦਿੱਤੇ ਜਾਣ ਭਾਵੇਂ ਉਹ ਕਮਿਊਨਿਟੀ ਦੇ ਬੇਸ ਤੇ ਆ ਕਿਉਂਕਿ ਮਾਈਨੋਰਟੀਜ਼ ਦੇ ਵਿੱਚ ਚਾਰ ਕਮਿਊਨਿਟੀਜ਼ ਆ ਜਿਹੜੇ ਇਕੱਲੇ 크ਰਿਸਚੀਅਨਸ ਨਹੀਂ ਆ ਮੁਸਲਿਮ ਭਾਈਚਾਰਾ ਜੈਨ ਭਾਈਚਾਰਾ ਫਾਰਸੀ ਔਰ ਹੋਰ ਵੀ ਭਾਈਚਾਰੇ ਆ ਕੁਝ ਤੇ ਅਸੀਂ ਸਾਰਿਆਂ ਦੇ ਨਾਲ ਖੜੇ ਆ ਪਾਰਟੀ ਖੜੀ ਆ ਸਾਰਿਆਂ ਨੂੰ ਅਸੀਂ ਅਪਲਿਫਟ ਕਰਦਾ ਗੁਰਦਾਸਪੁਰ ਵਿੱਚ ਮੈਂ ਪਹਿਲੇ ਵੀ ਗੱਲ ਕੀਤੀ ਆ ਕਿ ਗੁਰਦਾਸਪੁਰ ਦੇ ਵਿੱਚ ਇੰਨੇ ਭਾਏ 크ਿਸਚਨ ਭਾਈਚਾਰਾ ਹੋਣ ਦੇ ਬਾਵਜੂਦ ਹੀ ਸਟੇਟ ਲੈਵਲ ਦਾ ਕਿਸੇ ਸਰਕਾਰ ਦੀ ਕਦੀ ਕੋਈ 크ਿਸਮਸ ਨਹੀਂ ਮਨਾਇਆ ਕਿ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ 크ਿਸਮਸ ਜਿਹੜਾ ਸਟੇਟ ਲੈਵਲ ਦਾ ਗੁਰਦਾਸਪੁਰ ਜ਼ਿਲ੍ਹੇ ਨੂੰ ਜਿਹੜਾ ਮਿਲਿਆ ਜਾਏ ਤਾਂ ਕਿ 크ਿਸਚਨ ਭਾਈਚਾਰੇ ਨੂੰ ਜਿਹੜਾ ਉਹ ਮਹੱਤਤਾ ਦਿੱਤੀ ਜਾਏ ਉਹ ਚਾਹਦੇ ਆ ਜਾਂ ਉਹ ਇਸ ਕਾਬਲ ਹੈਗੇ ਆ ਬਿਲਕੁਲ ਹੁਣੇ ਸਾਡੇ ਜ਼ਿਲ੍ਹਾ ਪ੍ਰਧਾਨ ਜਗਰਨਦਾਵਾ ਜੀ ਤੇ ਰਜੀਵ ਸ਼ਰਮਾ ਜੀ ਨੇ ਵੀ ਇਹ ਗੱਲ ਦਾ ਜ਼ਿਕਰ ਕੀਤਾ ਕਿ ਮਿਨੋਰਟੀ ਵੰਗ ਦੀ ਟੂਟੀ ਲੱਗੇਗੀ ਕਿ ਸਰਕਾਰ ਵੱਲੋਂ ਅਸੀਂ ਕਰਾਵਾਂਗੇ ਅਸੀਂ ਆਪਣੇ ਬੈਨਰ ਥੱਲੇ ਇਹਨੂੰ ਕਰਾਵਾਂਗੇ ਇਹਦੇ ਵਿੱਚ ਮੁੱਖ ਮੰਤਰੀ ਸਾਹਿਬ ਵੀ ਆਣਗੇ ਸਾਰਾ ਮੰਤਰੀ ਮੰਡਲ ਵੀ ਆਊਗਾ ਤੇ ਇਹ ਤਾਂ ਸਮਝ ਲਓ ਕਿ ਹੋ ਗਿਆ ਜੋ ਪਿੱਛੇ ਨਹੀਂ ਹੋ ਸਕਿਆ ਉਹ ਸਾਰਾ ਕੁਝ ਹੁਣ ਅੱਗੇ ਤੋਂ ਹੋਵੇ ਅੱਜ ਸਾਡੇ ਵਿੱਚ ਜੀ ਪੰਜਾਬ ਪ੍ਰਧਾਨ ਜੋਰ ਸੋਨੀ ਜੀ ਸਾਡੇ ਵਿੱਚ ਪਹੁੰਚੇ ਨੇ ਗੁਰਦਾਸਪੁਰ ਜ਼ਿਲ੍ਹੇ ਵਿੱਚ ਅਤੇ ਮੇਰੇ ਨਾਲ ਜੋਬਰੰਦਾਵਾ ਜੀ ਜਿਹੜੇ ਜ਼ਿਲ੍ਹਾ ਪ੍ਰਧਾਨ ਸਾਡੇ ਗੁਰਦਾਸਪੁਰ ਦੇ ਨੇ ਉਹਨਾਂ ਦੇ ਨਾਲ ਮੀਡੀਆ ਇਨਚਾਰਜ ਗੁਰਦਾਸਪੁਰ ਦੇ ਮੁਖਦੇਵ ਲੋਹਾਲ ਜੀ ਅਤੇ ਸਾਡੇ ਸੰਨੀ ਮਸੀਹ ਜੀ ਨੇ ਮinority ਦੇ ਜ਼ਿਲ੍ਹਾ ਪ੍ਰਧਾਨ ਨੇ ਤੇ ਸਮੁੱਚੀ ਮinority ਵਿੰਗ ਦੀ ਜਿਹੜੀ ਇੱਥੇ ਆ ਟੀਮ ਬੈਠੀ ਹੋਈ ਹੈ ਤੇ ਸਾਡੇ ਇਹਦੇ ਵਿੱਚ ਸਾਡੇ ਕਮਿਸ਼ਨ ਦੇ ਮinority ਦੇ ਮੈਂਬਰ ਵੀ ਸਮੌਂਸ ਹੋਤਾ ਜੀ ਸਾਦਾ ਪੱਟੀ ਜੀ ਸਾਰੇ ਪਹੁੰਚੇ ਹੋਏ ਆ ਇੱਥੇ ਜੀ ਸਾਰੇ ਇੱਕ ਜਿਹੜੀ ਮੀਟਿੰਗ ਹੋਈ ਆ ਕ੍ਰਿਸਚਨ ਭਾਈ ਚਾਰੇ ਨਾਲ ਇਹ ਇਹਨਾਂ ਦੇ ਮੁੱਦਿਆਂ ਤੇ ਮੀਟਿੰਗ ਹੋਈ ਆ ਜੀ ਕੀ ਕੀ ਮੁਸ਼ਕਲਾਂ ਆ ਰਹੀਆਂ ਨੇ ਜਿਹਦੇ ਵਿੱਚ ਮinority ਭਾਈਚਾਰਿਆਂ ਨੂੰ ਲੈ ਕੇ ਵਿਸ਼ੇਲ ਭਾਈਚਾਰਿਆਂ ਨੂੰ ਲੈ ਕੇ ਅਤੇ ਸਾਰੀਆਂ ਦੀਆਂ ਮੁਸ਼ਕਲਾਂ ਸੁਣੀਆਂ ਵੀ ਗਈਆਂ ਤੇ ਨੋਟ ਵੀ ਕੀਤੀਆਂ ਗਈਆਂ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਦੇ ਸਬੰਧਤ ਅਧਿਕਾਰੀਆਂ ਨਾਲ ਮੀਟਿੰਗ ਕਰਕੇ ਇਹਨਾਂ ਦੀਆਂ ਮੁਸ਼ਕਲਾਂ ਦਾ ਹੱਲ ਕੀਤਾ ਜਾਊਗਾ ਅਤੇ ਇਹਦੇ ਮinority ਦੇ ਜਿਹੜੇ ਵੀ ਸਾਡੇ ਵਿੰਗ ਆ ਉਹਨਾਂ ਵਾਲੇ ਜਿਨ੍ਹਾਂ ਵਿੱਚੋਂ ਤਿਆਰ ਕੀਤੇ ਜਾਣਗੇ ਉਹ ਭਾਵੇਂ ਜੇ ਲੈਵਲ ਦੇ ਹੋਣ ਹਰਕੀ ਲੈਵਲ ਦੇ ਹੋਣ ਅਤੇ ਭਾਵੇਂ ਬੂਥ ਲੈਵਲ ਤੱਕ ਇਹਨਾਂ ਦੀਆਂ ਕਮੇਟੀਆਂ ਮਰਾ ਕੇ ਅਸੀਂ ਇਹਨੂੰ ਸਟਰੋਂਗ ਕਰਾਂਗੇ ਅਤੇ ਆਉਣ ਵਾਲੇ ਜ਼ਿਲ੍ਹੇ ਵਿੱਚ ਜੋ ਵੀ ਆਉਣ ਵਾਲੀਆਂ ਇਲੈਕਸ਼ਨਾਂ ਨੇ ਉਹਨਾਂ ਲੈ ਕੇ ਆਪਾਂ ਇਕਜੁੱਟ ਹੋ ਕੇ ਵਧੀਆ ਤਰ੍ਹਾਂ ਲੜਾਂਗੇ ਤੇ ਜਿੱਤਾਂਗੇ ਪ੍ਰਧਾਨ ਜੀ ਸਾਰੇ ਨਾਲ ਲੈ ਕੇ ਚੱਗੇ ਜਿੱਦਾਂ ਅੱਜ ਜੋ ਵੀ ਅੱਜ ਡਿਸਕਸ ਕੀਤੀ ਆ ਹਰ ਬਰਸ ਨੂੰ ਨਾਲ ਲੈ ਕੇ ਜਿਹੜਾ ਇਹ ਤਿਆਰੀ ਕੀਤੀ ਜਾਏਗੀ ਕਿ ਉਹ ਸਪਾਈਰ ਜਿਹੜੀ ਚੋਣ ਹੋਣੀ ਆ ਉਸ ਨੂੰ ਲੈ ਕੇ ਜਿਹੜਾ ਮੈਂ ਤੁਹਾਨੂੰ ਤੁਸੀਂ ਮੀਟਿੰਗ ਦੇ ਵਿੱਚ ਮੌਜੂਦ ਸੀਗੇ ਤੇ ਮੈਂ ਪਹਿਲਾਂ ਵੀ ਜ਼ਿਕਰ ਕੀਤਾ ਕਿ ਅਸੀਂ ਹਰ ਧਰਮ ਦੇ ਲੋਕ ਤੇ ਖਾਸ ਕਰਕੇ ਮਾਈਨੋਰਟੀ ਵਿੰਗ ਤੋਂ ਪਾਰਟੀ ਦੇ ਅਸੀਂ ਇੱਕ ਬੰਦ ਮੁਠੀ ਦੇ ਵਾਂਗੂ ਆਮ ਆਦਮੀ ਪਾਰਟੀ ਦੇ ਲਈ ਦਿਨ ਰਾਤ ਕੰਮ ਕਰਾਂਗੇ ਤੇ 2027 ਦੇ ਵਿੱਚ ਸੱਤੇ ਦੇ ਸੱਤੇ ਜਿਹੜੀਆਂ ਗੁਰਦਾਸਪੁਰ ਜ਼ਿਲ੍ਹੇ ਦੀਆਂ ਸੀਟਾਂ ਜਿੱਤ ਕੇ ਪਾਰਟੀ ਦੀ ਝੋਲੀ ਦੇ ਵਿੱਚ ਪਾਵਾਂਗੇ ਅੱਜ ਕ੍ਰਿਸਚਨ ਭਾਈ ਚਰਦੀਆ ਮੰਗਾਂ ਰੱਖੀ ਦੀਆਂ ਨਗਰ ਕਲੀ ਸੁਧਾਰ ਦੇ ਲੈਵਲ ਤੋਂ ਪਹਿਲ ਦੇ ਆਧਾਰ ਤੇ ਇਹਨਾਂ ਨੂੰ ਚੁੱਕਿਆ ਜਾਏਗਾ ਬਿਲਕੁਲ ਜੀ ਇੱਥੇ ਸਾਡੇ ਪੰਜਾਬ ਦੇ ਮਨਾਰਟੀ ਵਿੰਗ ਦੇ ਪ੍ਰਧਾਨ ਜੋਰਸੋਨੀ ਦੀ ਪਹੁੰਚ ਨੇ ਤੇ ਸਾਰੇ ਹੀ ਮਨਾਰਟੀ ਵਿੰਗ ਤੋਂ ਕ੍ਰਿਸਚਨ ਭਾਈ ਚਾਰੇ ਤੋਂ ਮੁਸ਼ਕਲਾਂ ਜਿਹੜੀਆਂ ਉਹ ਸੁਣਨ ਨੂੰ ਮਿਲੀਆਂ ਉਹ ਨੋਟ ਹੋਈਆਂ ਉਹਨਾਂ ਦੇ ਜਿਹੜੇ ਹੱਲ ਜ਼ਿਲ੍ਹਾ ਪੱਧਰੀ ਲੈਵਲ ਤੇ ਹੋਣਗੇ ਉਹ ਅਸੀਂ ਬੁੱਢੇ ਨਾਲ ਮੋਢਾ ਜੋੜ ਕੇ ਕਰਾਵਾਂਗੇ ਜਿਹੜੇ ਪੰਜਾਬ ਪੱਧਰੀ ਦੇ ਕੰਮ ਹੋਣਗੇ ਉਹ ਸੋਨੀ ਸਾਹਿਬ ਇਥੋਂ ਨੋਟ ਕਰਕੇ ਉੱਪਰ ਹਾਈ ਕਮਾਂਡ ਦੇ ਨਾਲ ਉਹਦੀ ਜਿਹੜੇ ਹੱਲ ਕਰਾਉਣਗੇ ਸੋ ਮੈਨੂੰ ਉਮੀਦ ਆ ਕਿ ਅੱਜ ਬਹੁਤ ਇੱਕ ਅੱਛੀ ਜਿਹੜੀ ਮੀਟਿੰਗ ਹੋਈ ਆ ਤੇ ਉਹਦਾ ਜਿਹੜਾ ਸੱਟਾ ਵਾ ਬੜਾ ਇੱਕ ਸਕਾਰਾਤਮਕ ਰੂਪ ਦੇ ਵਿੱਚ ਨਿਕਲੂਗਾ ਤੇ ਮੁਸ਼ਕਲਾਂ ਬਹੁਤ ਜਲਦੀ ਹੱਲ ਹੋਣਗੀਆਂ ਮੁਖਦੇਵ ਸਿੰਘ ਹਲਵਾਲ ਜ਼ਿਲ੍ਹਾ ਮੁਖਬਲਾ ਆਮ ਆਦਮੀ ਪਾਰਟੀ ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਪੰਜਾਬ ਦੇ ਮਿਨਿਓਰਿਟੀ ਬੈਂਕ ਦੇ ਇੰਚਾਰਜ ਜੋਰਜ ਸੋਨੀ ਜੀ ਇੱਥੇ ਪਹੁੰਚੇ ਆ ਅਤੇ ਜੋਬਨ ਰੰਧਾਵਾ ਜੀ ਜ਼ਿਲ੍ਹਾ ਪ੍ਰਧਾਨ ਅਰਜੀਤ ਸ਼ਰਮਾ ਜੀ ਪੀਟਰ ਚਿੰਦਾ ਜੀ ਸਮੋਲ ਸੋਤਾ ਜੀ ਸੰਨੀ ਮਸੀਹ ਜੀ ਅਤੇ ਸਾਬਾ ਭੱਟੀ ਜੀ ਇੱਥੇ ਪਹੁੰਚੇ ਮਿਨਿਓਰਿਟੀ ਬੈਂਕ ਨੂੰ ਮਜ਼ਬੂਤ ਕਰਨ ਵਾਸਤੇ ਇਹ ਮੀਟਿੰਗ ਸੀਗੀ ਪੰਜਾਬ ਪੱਧਰੀ ਇਹ ਮੀਟਿੰਗਾਂ ਕਰਵਾਈਆਂ ਜਾ ਰਹੀਆਂ ਨੇ ਮੈਂ ਆਸ ਕਰਦਾ ਕਿ ਸਾਰਾ ਹੀ ਜਿਹੜਾ ਮਿਨੋਰਟੀ ਕਮਿਸ਼ਨ ਹੈ ਆਉਣ ਵਾਲੀਆਂ 27 ਦੀਆਂ ਚੋਣਾਂ ਨੂੰ ਲੈ ਕੇ ਪੱਪਾ ਭਾਰਤ 'ਤੇ ਇੱਕ ਅਹਿਮ ਰੋਲ ਜਿਹੜਾ ਉਹ ਅਦਾ ਕਰੇਗਾ। ਫਿਕਰ ਦੀ ਜਿਹੜੀ ਅੱਜ ਫੈਸਲੇ ਹੋਏ ਆ ਲੱਗਾ ਕਿ ਜੋ ਚਿੱਪ ਭਾਈਚਾਰੇ ਮੇਨੂ ਦੀ ਉਨਸਕਿਤ ਕੀਤੀ ਗਈ ਆ। ਬਿਲਕੁਲ ਜੀ ਬਹੁਤ ਵਧੀਆ ਮੁੱਦਿਆਂ ਤੇ ਗੱਲ ਕੀਤੀ ਗਈ ਆ। ਔਰ ਸਾਡੇ ਪੰਜਾਬ ਦੇ ਪ੍ਰੈਜ਼ੀਡੈਂਟ ਜੋਰਜ ਸੋਨੀਦੀਰਜੀਤ ਸ਼ਰਮਾ ਜੀ, ਸਾਡੇ ਜ਼ਿਲ੍ਹਾ ਪ੍ਰਧਾਨ ਜੂਵਰੰਦਾਵਾ ਜੀ, ਸਾਡੇ ਸਪੋਕਸਪਰਸਨ ਮੁਖਦੇਵ ਵਾਲੋਵਾਲ ਜੀ ਔਰ ਇਹ ਪੂਰੀ ਸਾਡੇ ਮੀਨੋਰਿਟੀ ਕਮਿਊਨਿਟੀ ਦੇ ਮੈਂਬਰਸ ਮੌਜੂਦ ਹੋਤਾ ਜੀ ਬੜੀ ਅੱਛੀ ਡਿਸਕਸ ਕੀਤੀ ਗਈ ਆ ਔਰ ਜਿਹੜੇ ਮੁੱਦੇ ਚੁੱਕੇ ਗਏ ਨੇ ਉਹਨਾਂ ਸਾਰੇ ਮੁੱਦਿਆਂ ਨੂੰ ਬੜੀ ਜਲਦੀ ਔਰ ਬੜੀ ਸਪੀਡ ਦੇ ਨਾਲ ਹੱਲ ਕੀਤਾ ਜਾਏਗਾ ਤਾਂ ਜੋ ਕਮਿਊਨਿਟੀ ਦੇ ਜਿੰਨੇ ਰਹਿੰਦੇ ਕੰਮ ਜਿਹੜੇ ਬੀਤੇ ਸਮੇਂ ਚ ਰਹਿ ਗਏ ਸੀ ਉਹਨਾਂ ਵਾਲੇ ਸਮੇਂ ਚ ਪੂਰੇ ਕੀਤੇ ਜਾਣਗੇ ਸਟਾਈਚ ਕਮਿਊਨਿਟੀ ਭਾਈਚਾਰਾ ਕਮਰ ਕੱਸ ਕੇ ਆਮ ਆਪੀ ਪਾਰਟੀ ਨਾਲ ਖੜੇਗਾ ਔਰ ਦਬਾਰਾ ਮਾਨ ਸਰਕਾਰ ਨੂੰ ਜਿਹੜਾ 2027 ਦੇ ਵਿੱਚ ਸੱਤਾ ਦੇ ਵਿੱਚ ਲੈ ਕੇ ਜਿਹੜੀ ਮੰਗ ਜਿਹੜੀ ਬਹੁਤ ਵੱਡੀ ਨੈਟਰੀ ਹੈ ਸਟੇਟ ਲਾ ਦੋ ਜਿਹੜਾ ਇਸ ਤੇ ਮੇਰਾ ਇਸ ਭਾਈ ਜਿਹੜਾ ਇਹਦਾ ਇਸਪਾਸੇ ਜਿਹੜਾ ਇੱਕ ਨਾ ਆ ਜਾਏਗਾ ਉਹ ਪੂਰਾ ਹੋ ਜਾਏਗਾ ਬਿਲਕੁਲ ਹੀ ਜਰੂਰ ਹੋਵੇਗਾ ਇਹ ਮੰਗ ਕਦੀ ਰੱਖੀ ਨਹੀਂ ਗਈ ਸੀ ਕਿਉਂਕਿ ਪਾਰਟੀ ਦਾ ਜਾਨਣਾ ਕਹਿ ਸਕਦਾ ਕਿ ਕਿਸੇ ਸਰਕਾਰ ਦਾ ਕਸੂਰ ਨਹੀਂ ਹੁੰਦਾ ਇਹਦੇ ਵਿੱਚ ਕੰਮ ਕਰ ਰਹੇ ਬੰਦਿਆਂ ਦੀ ਡਿਊਟੀ ਹੁੰਦੀ ਹੈ ਕਿ ਸਰਕਾਰ ਤੱਕ ਜਾਂ ਉੱਪਰ ਤੱਕ ਕਾਪੜੀਆਂ ਮੰਗਾਂ ਨੂੰ ਪਹੁੰਚਾਉਣਾ ਔਰ ਪਿਛਲੇ ਸਮੇਂ 'ਚ ਜੋ ਕਮੀ ਰਹੀ ਸੀ ਪਰ ਅੱਜ ਬੜੀ ਸੋਹਣੀ ਮੀਟਿੰਗ ਹੋਈ ਆ ਉਰੇ ਮੰਗ ਸਪੈਲ ਦੇ ਆਧਾਰ ਤੇ ਉਪਰ ਹਾਈ ਕਮਾਂਡ ਦੇ ਵਿੱਚ ਪਹੁੰਚਾਈ ਜਾਏਗੀ ਔਰ ਜਿਹੜਾ ਸਟੇਟ ਲੈਵਲ ਦਾ ਜਿਹੜਾ ਸੁਪਾ ਪਦਰੀ ਕਸ਼ਮੀਰ ਸਿਆ ਉਹ ਜਰੂਰ ਇਸ ਵਾਰ ਜਿਹੜਾ ਜ਼ਿਲ੍ਹੇ ਦੇ ਪਾਸਪੋਰਟ ਦੇ ਵਿੱਚ ਮਾਇਆ ਜਾਏਗਾ